ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਪਰਮੇਸ਼ਵਰ ਲਈ ਕੀਮਤੀ ਕਿਵੇਂ ਬਣੀਏ? ਉਤਪਤ ਅਧਿਆਇ 8 ਉਹਦੀ 20 ਆਇਤ। ਤਾਂ ਨੂਹ ਨੇ ਇੱਕ ਜਗਵੇਦੀ ਯਹੋਵਾ ਲਈ ਬਣਾਈ ਅਤੇ ਸ਼ੁੱਧ ਡੰਗਰਾਂ ਅਰ ਸ਼ੁੱਧ ਪੰਛੀਆਂ ਵਿੱਚੋਂ ਲੈ ਕੇ ਉਸਨੇ ਜਗਵੇਦੀ ਉੱਤੇ ਹੋਮ ਦੀਆਂ ਬਲੀਆਂ ਚੜ੍ਹਾਈਆਂ। ਮੇਰੇ ਪਿਆਰਿਓ, ਬਾਈਬਲ ਵਿੱਚ ਲਿਖਿਆ ਹੈ ਕਿ ਇਸ ਧਰਤੀ ਉੱਤੇ ਹੜ੍ਹ ਆਉਣ ਤੋਂ ਬਾਅਦ ਸਿਰਫ ਨੂਹ ਅਤੇ ਉਸ ਦਾ ਪਰਿਵਾਰ ਅਤੇ ਉਸ ਦੇ ਨਾਲ ਮੌਜੂਦ ਸਾਰੇ ਜਾਨਵਰ ਅਤੇ ਪੰਛੀ ਇਸ ਧਰਤੀ ਉੱਤੇ ਬਚੇ। ਵਚਨ ਦੇ ਅਨੁਸਾਰ ਨੂਹ ਨੇ ਯਹੋਵਾ ਲਈ ਇੱਕ ਵੇਦੀ ਬਣਾਈ ਅਤੇ ਸਾਰੇ ਸ਼ੁੱਧ ਜਾਨਵਰਾਂ ਅਤੇ ਸਾਰੇ ਸ਼ੁੱਧ ਪੰਛੀਆਂ ਵਿੱਚੋਂ ਕੁਝ ਕੁਝ ਲੈ ਕੇ ਵੇਦੀ ਉੱਤੇ ਹੋਮ ਬਲੀਆਂ ਚੜ੍ਹਾਈਆਂ। ਹੁਣ ਇਸ ਵਚਨ ਨੂੰ ਪੜ੍ਹਨ ਤੋਂ ਬਾਅਦ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਤਾਂ ਇੱਕ ਆਮ ਗੱਲ ਹੈ ਕਿ ਸਿਰਫ ਇੱਕ ਬਲੀ ਹੀ ਤਾਂ ਚੜ੍ਹਾਈ ਗਈ ਹੈ, ਇਸ ਵਿੱਚ ਕੀ ਖਾਸ ਹੈ? ਪਰ ਯਾਦ ਰੱਖੋ, ਉਸ ਸਮੇਂ ਨੂਹ ਕੋਲ ਸਿਰਫ ਉਹੀ ਜਾਨਵਰ ਅਤੇ ਪੰਛੀ ਬਚੇ ਸਨ ਜੋ ਉਸ ਦੇ ਨਾਲ ਜਹਾਜ਼ ਵਿੱਚ ਸਨ ਅਤੇ ਧਰਤੀ ਤੇ ਕੋਈ ਵੀ ਜਾਨਵਰ ਅਤੇ ਪੰਛੀ ਨਹੀਂ ਸੀ। ਸਿਰਫ ਮੱਛੀਆਂ ਸਨ ਜਿਨ੍ਹਾਂ ਦੀ ਬਲੀ ਪਰਮੇਸ਼ਰ ਅੱਗੇ ਨਹੀਂ ਦਿੱਤੀ ਜਾਂਦੀ ਸੀ। ਉਸ ਸਮੇਂ ਨੂਹ ਇਹ ਵੀ ਸੋਚ ਸਕਦਾ ਸੀ ਕਿ ਕੁਝ ਸਮੇਂ ਬਾਅਦ ਜਦੋਂ ਜਾਨਵਰ ਅਤੇ ਪੰਛੀ ਗਿਣਤੀ ਵਿੱਚ ਵੱਧ ਜਾਣਗੇ ਤਾਂ ਮੈਂ ਬਲੀਦਾਨ ਦੇਵਾਂਗਾ, ਨਹੀਂ ਤਾਂ ਮੈਂ ਉਹਨਾਂ ਦੀ ਬਲੀ ਦੇਵਾਂਗਾ ਅਤੇ ਬਾਅਦ ਵਿੱਚ ਇੱਕ ਜਾਂ ਦੋ ਜੋ ਬਚੇ ਹਨ ਉਹਨਾਂ ਦੇ ਬੱਚੇ ਨਹੀਂ ਹੋਣਗੇ ਅਤੇ ਧਰਤੀ ਤੇ ਉਹਨਾਂ ਦੀ ਨਸਲ ਪੂਰੀ ਤਰ੍ਹਾਂ ਖਤਮ ਹੋ ਜਾਵੇਗੀ। ਇਸੇ ਤਰ੍ਹਾਂ ਨਵੇਂ ਨਿਯਮ ਵਿੱਚ ਲਿਖਿਆ ਹੈ ਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਇੱਕ ਫਰੀਸੀ ਦੇ ਘਰ ਭੋਜਨ ਕਰਨ ਗਏ ਤਾਂ ਉੱਥੇ ਇੱਕ ਔਰਤ ਸੰਗਮਰਮਰ ਦੇ ਬਰਤਨ ਵਿੱਚ ਅਤਰ ਲਿਆਈ ਅਤੇ ਉਸ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਪੈਰਾਂ ਦੇ ਉੱਤੇ ਡੋਲ੍ਹ ਦਿੱਤਾ। ਇਹ ਦੇਖ ਕੇ ਚੇਲੇ ਈਰਖਾ ਕਰਨ ਲੱਗ ਪਏ ਅਤੇ ਕਹਿਣ ਲੱਗੇ, ਇਹ ਅਤਰ 200 ਦੀਨਾਰਾਂ ਵਿੱਚ ਵਿਕ ਸਕਦਾ ਸੀ। ਫਿਰ ਪ੍ਰਭੂ ਨੇ ਉਹਨਾਂ ਨੂੰ ਕਿਹਾ, ਇਸ ਔਰਤ ਨੇ ਮੇਰੇ ਲਈ ਜੋ ਕੁਝ ਕੀਤਾ ਹੈ ਉਹ ਚੰਗਾ ਕੀਤਾ ਹੈ ਅਤੇ ਜਦੋਂ ਵੀ ਇਸ ਧਰਤੀ ਤੇ ਸੁਸਮਾਚਾਰ ਦਾ ਪ੍ਰਚਾਰ ਕੀਤਾ ਜਾਵੇਗਾ ਤਾਂ ਇਸ ਔਰਤ ਦਾ ਜ਼ਿਕਰ ਕੀਤਾ ਜਾਵੇਗਾ। ਇਸ ਲਈ ਪਿਆਰਿਓ, ਕੁਰਬਾਨੀ ਪਰਮੇਸ਼ਰ ਦੇ ਦਿਲ ਵਿੱਚ ਹਮੇਸ਼ਾ ਲਈ ਲਿਖੀ ਹੋਈ ਹੈ। ਪਰਮੇਸ਼ਰ ਤੁਹਾਡੀ ਕੁਰਬਾਨੀ ਨੂੰ ਬਹੁਤ ਸਤਿਕਾਰ ਨਾਲ ਵੇਖਦਾ ਹੈ, ਕਿਉਂਕਿ ਉਸਨੇ ਸਾਡੇ ਲਈ ਆਪਣੇ ਇਕਲੌਤੇ ਪੁੱਤਰ ਦੀ ਵੀ ਕੁਰਬਾਨੀ ਦਿੱਤੀ। ਅੱਜ ਲੋਕ ਕਹਿੰਦੇ ਹਨ ਕਿ ਪਰਮੇਸ਼ਰ ਨੂੰ ਪੈਸਾ ਨਹੀਂ ਚਾਹੀਦਾ। ਹਾਂ, ਨਹੀਂ, ਪਰ ਜਦੋਂ ਅਸੀਂ ਬਾਈਬਲ ਵਿੱਚ ਇਸਰਾਈਲੀਆਂ ਬਾਰੇ ਪੜ੍ਹਦੇ ਹਾਂ, ਜਦੋਂ ਵੀ ਉਹ ਤਿਉਹਾਰ ਮਨਾਉਂਦੇ ਹਨ।
ਮਨਾਉਂਦੇ ਸਨ, ਪਰਮੇਸ਼ਰ ਨੇ ਉਹਨਾਂ ਤੋਂ ਕੁਰਬਾਨੀ ਮੰਗੀ ਸੀ। ਕਿਉਂ? ਕਿਉਂਕਿ ਕੁਰਬਾਨੀ ਪਰਮੇਸ਼ਰ ਦੇ ਸਾਹਮਣੇ ਸਾਡੇ ਪਿਆਰ ਨੂੰ ਅਸਲ ਤਰੀਕੇ ਨਾਲ ਦਰਸਾਉਂਦੀ ਹੈ। ਅਸੀਂ ਪਰਮੇਸ਼ਰ ਨੂੰ ਕਿੰਨਾ ਪਿਆਰ ਕਰਦੇ ਹਾਂ। ਅੱਜ ਪਰਮੇਸ਼ਰ ਲੋਕਾਂ ਨੂੰ ਆਪਣੇ ਪਾਪਾਂ, ਸ਼ਰਾਬੀਪੁਣੇ, ਵਿਭਚਾਰ ਦਾ ਬਲੀਦਾਨ ਦੇਣ ਲਈ ਕਹਿੰਦਾ ਹੈ, ਪਰ ਅੱਜ ਲੋਕ ਇਹ ਕੁਰਬਾਨੀ ਦੇਣ ਵਿੱਚ ਅਸਮਰੱਥ ਹਨ। ਉਹ ਉਹਨਾਂ ਚੀਜ਼ਾਂ ਨੂੰ ਛੱਡਣ ਵਿੱਚ ਅਸਮਰੱਥ ਹਨ। ਉਹ ਪਰਮੇਸ਼ਰ ਨੂੰ ਆਪਣਾ ਸਮਾਂ ਦੇਣ ਵਿੱਚ ਅਸਮਰੱਥ ਹਨ। ਇਹੀ ਕਾਰਨ ਹੈ ਕਿ ਉਹ ਪਰਮੇਸ਼ਰ ਦੀਆਂ ਨਜ਼ਰਾਂ ਵਿੱਚ ਕੀਮਤੀ ਲੋਕ ਨਹੀਂ ਬਣ ਸਕਦੇ। ਇਸ ਲਈ ਮੇਰੇ ਪਿਆਰਿਓ, ਜਦੋਂ ਤੁਸੀਂ ਪਰਮੇਸ਼ਰ ਨੂੰ ਕੁਰਬਾਨੀਆਂ ਦੇਣਾ ਸ਼ੁਰੂ ਕਰਦੇ ਹੋ, ਯਾਨੀ ਪਰਮੇਸ਼ਰ ਨੂੰ ਆਪਣਾ ਪਿਆਰ ਦਿਖਾਉਣਾ ਸ਼ੁਰੂ ਕਰਦੇ ਹੋ, ਤਾਂ ਪਰਮੇਸ਼ਰ ਤੁਹਾਡੀਆਂ ਕੁਰਬਾਨੀਆਂ ਨੂੰ ਦੇਖੇਗਾ। ਭਾਵੇਂ ਇਹ ਤੁਹਾਡੇ ਸਮੇਂ, ਪੈਸੇ ਜਾਂ ਤੁਹਾਡੇ ਸਰੀਰ ਦੀ ਕੁਰਬਾਨੀ ਹੋਵੇ, ਪਰਮੇਸ਼ਰ ਇਸ ਨੂੰ ਦੇਖ ਕੇ ਖੁਸ਼ ਹੋਵੇਗਾ ਅਤੇ ਤੁਸੀਂ ਪਰਮੇਸ਼ਰ ਲਈ ਇੱਕ ਕੀਮਤੀ ਵਿਅਕਤੀ ਬਣ ਜਾਓਗੇ। ਆਮੇਨ। ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਅੰਗੀਕਾਰ ਕਰਦਾ ਹਾਂ ਕਿ ਅੱਜ ਤੋਂ ਮੈਂ ਤੁਹਾਡੇ ਕੰਮਾਂ ਲਈ ਆਪਣੀ ਜ਼ਿੰਦਗੀ ਦੀ ਹਰ ਕੀਮਤੀ ਚੀਜ਼ ਕੁਰਬਾਨ ਕਰ ਦਿਆਂਗਾ, ਤਾਂ ਜੋ ਮੈਂ ਤੁਹਾਡੇ ਲਈ ਕੀਮਤੀ ਬਣ ਸਕਾਂ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।